ਕਣਕ ਦੀ ਫਸਲ ਦੇ ਵਿੱਚ ਵੀਡ ਕੰਟਰੋਲ ਵਾਸਤੇ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈਗੀ ਆ ਗੁੱਲੀ ਡੰਡਾ ਤੇ ਚੌੜੇ ਪੱਤੇ ਵਾਲੇ ਨਦੀਨਾਂ ਵਾਸਤੇ। ਵੈਸੇ ਇਸ ਸਾਲ ਇੱਕ ਤਾਂ ਦੇਖੋ ਚੰਗਾ ਕੰਮ ਹੋਇਆ ਹੈਗਾ ਵੀ ਇਸ ਸਾਲ ਚੌੜੇ ਪੱਤੇ ਵਾਲਾ ਨਦੀਨ, ਪਾਲਕ, ਬਾਥੂ ਤੇ ਗੁੱਲੀ ਡੰਡਾ ਬਹੁਤ ਘੱਟ ਜੰਮਿਆ ਹੈਗਾ। ਕਾਰਨ ਉਹਦਾ ਦੋ ਕਾਰਨ ਆ। ਪਹਿਲਾ ਕਾਰਨ ਆ ਦੇਖੋ ਕਿਸਾਨ ਭਰਾਵਾਂ ਨੇ ਅਵਕੀਰਾ ਵਾਲਾ ਟੈਕਨੀਕਲ ਵਰਤਿਆ, ਉਹਦੇ ਨਾਲ ਇੱਕ ਤੋਂ ਦੋ ਲੀਟਰ ਜਿਹੜੀ ਪੈਂਡੀਮੈਥਲਿਨ ਵਰਤੀ, ਕਿਉਂਕਿ ਇਹ ਇਸ ਦਵਾਈ ਵਰਤਣ ਦੇ ਨਾਲ ਗੁੱਲੀ ਡੰਡਾ ਵੀ ਦੇਖੋ ਕੰਟਰੋਲ ਹੁੰਦਾ ਹੈਗਾ। ਜੇ ਇਕੱਲੀ ਸਿੰਗਲ ਪੈਂਡੀ ਕਰਦੇ ਆ, ਉਹ ਚੌੜੇ ਪੱਤੇ ਵਾਲੇ ਨਦੀਨਾਂ ਨੂੰ ਵੀ ਬਹੁਤ ਘੱਟ ਜੰਮਣ ਦਿੰਦੀ ਹੈ, ਠੀਕ ਹੈ। ਦੂਸਰੀ ਗੱਲ ਵੀ ਪ੍ਰੀ ਨਰਸਰੀ ਪ੍ਰੋਡਕਟ ਕਾਫੀ ਕਿਸਾਨ ਭਰਾਵਾਂ ਨੇ ਵਰਤਿਆ ਹੈਗਾ, ਉਹਦੇ ਨਾਲ ਨਾਲ ਇਸ ਵਾਰ ਜ਼ਮੀਨਾਂ ਸੀ ਜਿਹੜੀਆਂ ਉਹ ਖੁਸ਼ਕ ਸੀਗੀਆਂ, ਪਿਛਲੇ ਸਾਲ ਵਾਂਗ ਜਿਹੜੀਆਂ ਗਿੱਲੀਆਂ ਜ਼ਮੀਨਾਂ ਨਹੀਂ ਸੀ, ਕਿਉਂਕਿ ਜਦੋਂ ਗਿੱਲੇ ਦੇ ਵਿੱਚ ਮੱਧ ਮੰਦਾਰਾ ਜ਼ਿਆਦਾ ਹੁੰਦਾ, ਉੱਥੇ ਨਦੀਨ ਉੱਗਣ ਦੀ ਕਾਫੀ ਜ਼ਿਆਦਾ ਪ੍ਰੋਬਲਮ ਜਿਹੜੀ ਆਉਂਦੀ ਹੈਗੀ ਆ। ਬਾਕੀ ਕਿਸਾਨ ਭਰਾਵਾਂ ਨੇ ਦੇਖੋ ਅਵਕੀਰਾ ਵਾਲਾ ਟੈਕਨੀਕਲ ਵੀ ਵਰਤਿਆ ਹੈਗਾ, ਪੈਂਡੀਮੈਥਲਿਨ ਵੀ ਵਰਤੀ ਆ, ਉਹਦੇ ਕਰਕੇ ਵੀ ਬਹੁਤ ਜਿਹੜੇ ਚਾਂਸ ਘਟੇ ਹੈਗੇ ਆ। ਪਰ ਜੇ ਤੁਹਾਡੇ ਹੁਣ ਗੁੱਲੀ ਡੰਡਾ ਹੋ ਗਿਆ, ਚੌੜੇ ਪੱਤੇ ਵਾਲੇ ਦੇ ਵਿੱਚ ਬਾਥੂ ਤੇ ਪਾਲਕ ਹੋ ਗਿਆ, ਜੇ ਇਹ ਤਿੰਨ ਨਦੀਨਾਂ ਦੇ ਵਿੱਚੋਂ ਨਦੀਨ ਹੈਗੇ ਆ, ਤਾਂ ਤੁਸੀਂ ਕਿਸ ਦਵਾਈ ਦੇ ਨਾਲ ਕੰਟਰੋਲ ਕਰ ਸਕਦੇ ਹੋ, ਤੇ ਇਹ ਵੀ ਦੱਸਾਂਗੇ ਵੀ ਕਿਸਾਨ ਭਰਾ ਕਿਹੜੀਆਂ ਕਿਹੜੀਆਂ ਦਵਾਈਆਂ ਕਰ ਰਹੇ ਆ। ਜੇ ਹੁਣ ਤੁਹਾਡੇ ਦੋ ਤੋਂ ਤਿੰਨ ਪੱਤੇ ਤੱਕ ਗੁੱਲੀ ਡੰਡਾ, ਦੋ ਤੋਂ ਤਿੰਨ ਪੱਤੇ ਤੱਕ ਚੌੜੇ ਪੱਤੇ ਵਾਲਾ ਹੈਗਾ, ਤਾਂ ਸਲਫੋਸਲਫਰਾਨ ਪਲੱਸ ਮਿੱਟ ਸਲਫਰਾਨ, ਜਿਹਨੂੰ ਆਪਾਂ ਟੋਟਲ ਦੇ ਨਾਮ ਨਾਲ ਜਾਣਦੇ ਹਾਂ, ਸੋਲਾਂ ਗ੍ਰਾਮ ਦਾ ਜਿਹੜਾ ਪਾਊਚ ਹੁੰਦਾ ਹੈਗਾ ਤੇ ਨਾਲ ਅੱਧਾ ਲੀਟਰ ਉਹਦੇ ਸਟਿੱਕਰ ਦੇ ਵਾਂਗ ਦਵਾਈ ਹੁੰਦੀ ਹੈਗੀ ਆ, ਤੇ ਪੰਜ ਪਰਸੈਂਟ ਉਹਦੇ ਵਿੱਚ ਆਪਣੀ ਐਲਗ੍ਰਿਪ ਹੁੰਦੀ ਹੈਗੀ ਹੈ ਤੇ ਪਝੱਤਰ ਪਰਸੈਂਟ ਸਲਫੋਸਲਫਰਾਨ ਲੀਡਰ ਵਾਲਾ ਟੈਕਨੀਕਲ ਹੁੰਦਾ ਹੈਗਾ। ਜੇ ਤੁਸੀਂ ਕੋਰ ਪਾਣ ਤੇ ਕਰਨੀ ਹੈ ਤਾਂ ਇੱਕ ਯੂਨਿਟ ਇੱਕ ਕਿੱਲੇ ਦਾ ਪਾਓ, ਬੂਮ ਸਪਰੇ, ਬੂਮ ਦੇ ਨਾਲ ਵੀ ਸਪਰੇਅ ਕਰਾ ਸਕਦੇ ਜਾਂ ਢੋਲੀਆਂ ਦੇ ਨਾਲ ਵੀ ਸਪਰੇਅ ਕਰ ਸਕਦੇ ਹੋ। ਸੌ ਤੋਂ ਇੱਕ ਸੌ ਵੀਹ ਲੀਟਰ ਜਿਹੜਾ ਪਾਣੀ ਪਾ ਕੇ, ਪਾਣੀ ਲਾਉਣ ਤੋਂ ਪੰਜ ਤੋਂ ਸੱਤ ਦਿਨ ਪਹਿਲਾਂ ਕਰ ਲਓ, ਉਹਦੇ ਨਾਲ ਤੁਹਾਡਾ ਦੋ ਤੋਂ ਤਿੰਨ ਪੱਤੇ ਚੌੜੇ ਪੱਤੇ ਵਾਲਾ, ਦੋ ਤੋਂ ਤਿੰਨ ਪੱਤੇ ਤੱਕ ਗੁੱਲੀ ਡੰਡਾ ਜਿਹੜਾ ਸੱਤਰ ਪੈਸੇ ਜਿਹੜਾ ਉਹਦੇ ਨਾਲ ਕੰਟਰੋਲ ਜਿਹੜਾ ਹੋਇਆ ਹੋਵੇਗਾ। ਤੇ ਵਿੱਚ ਏਰੀਏ ਦੇ ਵਿੱਚ ਕਿਸਾਨ ਭਰਾਵਾਂ ਨੇ ਦੂਸਰਾ ਪਾਣੀ ਲਾਉਣ ਦੀ ਤਿਆਰੀ ਕਰ ਰੱਖੀ ਆ, ਵਿੱਚ ਏਰੀਏ ਦੇ ਵਿੱਚ ਪਹਿਲਾ ਪਾਣੀ ਵੀ ਲੱਗ ਰਿਹਾ, ਜਿੱਥੇ ਪਹਿਲਾ ਪਾਣੀ ਲੱਗ ਰਿਹਾ ਉੱਥੇ ਸੱਠ ਗ੍ਰਾਮ ਕੋਰ ਪਾਣ ਤੇ ਅਵਕੀਰਾ ਵਾਲਾ ਵੀ ਟੈਕਨੀਕਲ ਜਿਹੜਾ ਤੁਸੀਂ ਵਰਤ ਸਕਦੇ ਹੋ। ਜੇ ਤੁਸੀਂ ਪਾਣੀ ਲਾ ਲਿਆ ਫਿਰ ਅਵਕੀਰਾ ਵਾਲਾ ਟੈਕਨੀਕਲ ਨਹੀਂ ਵਰਤਣਾ। ਪਾਣੀ ਤੋਂ ਬਾਅਦ ਤੁਸੀਂ ਸਲਫੋਸਲਫਰਾਨ ਪਲੱਸ ਮਿਟਸਲਫਰਾਨ ਵੀ ਵਰਤ ਸਕਦੇ ਹੋ, ਇੱਕ ਯੂਨਿਟ ਇੱਕ ਕਿੱਲੇ ਦਾ। ਅਤੇ ਉਹਦੇ ਨਾਲ ਜਦੋਂ ਤੁਸੀਂ ਪਾਣੀ ਲਾਉਂਦੇ ਹੋ ਨਾ, ਪਾਣੀ ਲਾਉਣ ਤੋਂ ਬਾਅਦ ਦੋ ਤੋਂ ਤਿੰਨ ਪੱਤੇ ਗੁੱਲੀ ਡੰਡਾ ਤੇ ਦੋ ਤੋਂ ਤਿੰਨ ਪੱਤੇ ਤੱਕ ਚੌੜੇ ਪੱਤੇ ਵਾਲਾ ਕੰਟਰੋਲ ਹੋਵੇਗਾ। ਜਦੋਂ ਜ਼ਮੀਨ ਪੈਰ ਝੱਲਣ ਲੱਗ ਜੇ, ਜ਼ਿਆਦਾ ਗਿੱਲੇ ਦੇ ਵਿੱਚ ਦੇਖੋ ਤੁਸੀਂ ਕਰੋਗੇ ਤੁਹਾਡੀ ਕਣਕ ਪੀਲੀ ਪਵੇਗੀ, ਨਦੀਨ ਨੂੰ ਜਿਹੜਾ ਸਿੰਗਲ ਪੈਸੇ ਵੀ ਕੰਮ ਨਹੀਂ ਹੋਵੇਗਾ, ਉਹਦੇ ਨਾਲ ਨਦੀਨ ਵੱਡੇ ਹੋਵੇਗਾ, ਛੋਟਾ ਉਹਦੇ ਨਾਲ ਜਿਹੜਾ ਨਦੀਨ ਨਹੀਂ ਹੋਣਾ ਹੈਗਾ। ਦੂਸਰੀ ਗੱਲ ਵਿੱਚ ਕਿਸਾਨ ਭਰਾ ਅੰਬਰੀਵਾ ਵਾਲਾ ਵੀ ਕਰ ਰਹੇ ਆ, ਐਫ ਐਮ ਸੀ ਕੰਪਨੀ ਦੀ ਤਕਨੀਕ ਆ, ਪਿਛਲੇ ਸਾਲ ਵੀ ਡੈਮੋ ਲੱਗੇ ਸੀ, ਇਸ ਸਾਲ ਵੀ ਕਿਸਾਨ ਭਰਾ ਕਰ ਰਹੇ ਆ। ਉਹਨੂੰ ਤੁਸੀਂ ਪਾਣੀ ਲਾਉਣ ਤੋਂ ਇੱਕ ਦਿਨ ਪਹਿਲਾਂ ਕਰ ਲਓ, ਪਾਣੀ ਲਾਉਣ ਤੋਂ ਬਾਅਦ ਜਿਹੜਾ ਤੁਹਾਡੇ ਚੌੜੇ ਪੱਤੇ ਤੇ ਗੁੱਲੀ ਡੰਡਾ ਹੈਗਾ ਉਹਨੂੰ ਉਹ ਕੰਟਰੋਲ ਕਰੇਗਾ। ਪਰ ਇੱਕ ਵਾਰੀ ਜਿਹੜੀ ਮਾੜੀ ਮੋਟੀ ਕਣਕ ਤਾਂ ਉਹਦੇ ਨਾਲ ਖਿੱਲਰ ਜੇ ਜਾਂਦੀ, ਕਿਉਂਕਿ ਦਸ ਪਰਸੈਂਟ ਉਹਦੇ ਵਿੱਚ ਜਿਹੜੀ ਟਾਟਾ ਮੈਟਰੀ ਵਾਲਾ ਮੈਟਰੀਬਿੰਜਨ ਕਹਿੰਦੇ ਇਹਨੂੰ ਆਪਾਂ, ਉਹ ਟੈਕਨੀਕਲ ਹੈਗਾ, ਉਹਦੇ ਕਰਕੇ ਮਾੜੀ ਮੋਟੀ ਕਣਕ ਖਿੰਡਦੀ ਆ। ਪਰ ਜਿਉਂ-ਜਿਉਂ ਵਾਹਣ ਬੱਤਰ ਆਉਂਦਾ ਜਾਂਦਾ ਅਤੇ ਤਿਉਂ-ਤਿਉਂ ਉਹ ਯੂਰੀਆ ਪੈਣ ਤੋਂ ਬਾਅਦ ਕਣਕ ਪੂਰੀ ਵਧੀਆ ਹੋ ਜਾਂਦੀ, ਝਾੜ ਨਹੀਂ ਘਟਦਾ ਹੈਗਾ ਉਹਦੇ ਨਾਲ। ਮੈਂ ਪਿਛਲੇ ਸਾਲ ਜੋ ਮੈਂ ਇਸ ਕੰਪਨੀ ਵਿੱਚ ਕੰਮ ਕਰਦਾ ਸੀਗਾ, ਉਦੋਂ ਅਸੀਂ ਇਹਦੇ ਡੈਮੋ ਵਗੈਰਾ ਲਾਏ ਅਤੇ ਵਧੀਆ ਜਿਹੜੇ ਰਿਜ਼ਲਟ ਰਹੇ, ਕੋਈ ਕਿਸਾਨਾਂ ਦੀ ਕਣਕ ਦੀ ਫਸਲ ਮੱਚੀ ਨਹੀਂ। ਐਵੇਂ ਇਹਦੇ ਨਾਲ ਵੀ ਨਾ ਘਬਰਾਓ ਸਾਡੀ ਕਣਕ ਮੱਚਦੀ ਹੈਗੀ ਆ। ਜਿਹੜਾ ਕੋਈ ਵੀ ਤੁਸੀਂ ਹੁਣ ਪਾਣੀ ਲਾਉਣ ਤੋਂ ਬਾਅਦ ਟੈਕਨੀਕਲ ਵਰਤ ਰਹੇ ਹੋ, ਜੋ ਜੇ ਤੁਹਾਡੇ ਤਿੰਨ ਚਾਰ ਪੰਜ ਪੱਤਿਆਂ ਤੱਕ ਹੈਗਾ, ਉੱਥੇ ਤੁਸੀਂ ਐਕਸਲ ਵਾਲਾ ਟੈਕਨੀਕਲ ਚਾਰ ਸੌ ਐਮ ਐਲ ਇੱਕ ਏਕੜ ਦੀ ਡੋਜ਼ ਪਾ ਕੇ ਤੁਸੀਂ ਉਹ ਵੀ ਵਰਤ ਸਕਦੇ ਹੋ। ਅਤੇ ਸਾਰੀਆਂ ਹੀ ਦਵਾਈਆਂ ਦੇ ਦੇਖੋ ਰਿਜ਼ਲਟ ਹੈਗੇ ਆ। ਜਿਹੜੇ ਦੇਖੋ ਪੁਰਾਣੇ ਟੈਕਨੀਕਲ ਆ, ਟੌਪਿਕ ਹੈ, ਕਲੀਨੋਫੋਸ ਕਹਿੰਦੇ ਇਹਨੂੰ ਆਪਾਂ, ਜਾਂ ਸਲਫੋਸਲਫਰਾਨ ਲੀਡਰ ਹੈ, ਇਹ ਦਵਾਈਆਂ ਕਾਫੀ ਪੁਰਾਣੀਆਂ ਹੋ ਚੁੱਕੀਆਂ ਨੇ, ਕਿਉਂਕਿ ਜ਼ਮੀਨਾਂ ਘਰ ਕਰ ਚੁੱਕੀਆਂ ਨੇ। ਇਹਨਾਂ ਟੈਕਨੀਕਲਾਂ ਦਾ ਅਸਰ ਕਈ ਵਾਰ ਘੱਟ ਹੋਣ ਦਾ ਕਾਰਨ ਇਹੀ ਹੁੰਦਾ ਵੀ ਹਰ ਇੱਕ ਟੈਕਨੀਕਲ ਉਹੀ ਟੈਕਨੀਕਲ ਆਏ ਦੇ ਆਏ ਸਾਲ ਆਪਾਂ ਕਰਦੇ ਹੈਗੇ ਹਾਂ। ਜਿੱਥੇ ਕਿਤੇ ਕੋਈ ਕੱਲਾ ਚੌੜੇ ਪੱਤੇ ਵਾਲਾ ਹੈਗਾ, ਤੁਸੀਂ ਪੰਜ ਪਰਸੈਂਟ ਐਲਗਲਿਪ ਵੀ ਜਿਹੜੀ ਐਲਗਰਿਪ ਵੀ ਵਰਤ ਸਕਦੇ ਹੋ। ਕੋਈ ਜ਼ਿਆਦਾ ਤੇਜ਼ ਟੈਕਨੀਕਲ ਜਿਹੜਾ ਤੁਸੀਂ ਨਾ ਕਰਿਓ, ਜਿਹਦੇ ਨਾਲ ਕਣਕ ਦੀ ਫਸਲ ਨੂੰ ਸਟ੍ਰੈਸ ਪਵੇਗੀ ਅਤੇ ਕਣਕ ਦੀ ਫਸਲ ਰੁਕੇਗੀ, ਫਿਰ ਆਪਾਂ ਨੂੰ ਯੂਰੀਆ ਦਾ ਸਹਾਰਾ ਲੈਣਾ ਪਊਗਾ, ਹੋਰ ਜਿਹੜੇ ਆਪਾਂ ਗਰੋਥ ਵਾਸਤੇ ਸਪਰੇਆਂ ਕਰਦੇ ਹੈਗੇ ਆ ਉਹਨਾਂ ਦਾ ਸਹਾਰਾ ਲੈਣਾ ਪਊਗਾ। ਅਤੇ ਅੱਜ ਇੰਨਾ ਕੁ ਸੀਗਾ। ਜੇ ਕੋਈ ਕਿਸੇ ਵੀ ਤਰ੍ਹਾਂ ਦਾ herbicide ਹੈਗਾ ਤਾਂ ਇਹਨਾਂ ਦੇ ਵਿੱਚੋਂ ਬੇਝਿਜਕ ਹੋ ਕੇ ਜਿਹੜੀ ਮਰਜ਼ੀ ਦਵਾਈ ਵਰਤ ਸਕਦੇ ਹੋ। ਧੰਨਵਾਦ।